ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣਾ ਫੈਸਲਾ ਕਰ ਲਿਆ ਸੀ ਬਈ ਜਿਹੜਾ ਨਵਾਂ ਸਰਦ ਰੁੱਤ ਸੰਸਦ ਦਾ ਸੈਸ਼ਨ ਸ਼ੁਰੂ ਹੋਊਗਾ, ਉਸ ਦਿਨ ਤੋਂ ਮੇਰਾ ਮਰਨ ਵਰਤ ਸ਼ੁਰੂ ਹੋਊਗਾ। ਜਿਹੜੀਆਂ ਦਿੱਲੀ ਅੰਦੋਲਨ ਦੀਆਂ ਮੰਗਾਂ ਨੇ, ਜਾਂ ਉਹ ਮੰਗਾਂ ਮੰਨੀਆਂ ਜਾਣਗੀਆਂ ਮੇਰੇ ਜਾਂ ਮੇਰੀ ਸ਼ਹਾਦਤ ਹੋਊਗੀ। ਜਦੋਂ ਸਾਨੂੰ ਫੋਰਮ ਨੂੰ, ਸਾਡੇ ਵਾਲੇ ਫੋਰਮ ਨੂੰ, ਕਿਸਾਨ ਮਜ਼ਦੂਰ ਮੋਰਚੇ ਨੂੰ ਇਹ ਸੁਨੇਹਾ ਮਿਲਿਆ ਸੀ, ਬਾਰਾਂ ਤਰੀਕ ਨੂੰ ਸਾਰੇ ਮੋਰਚੇ ਵਾਲੇ ਆਗੂ ਇੱਥੇ ਖਨੌਰੀ ਬਾਰਡਰ ਤੇ ਉਹਨਾਂ ਦੇ ਫੈਸਲੇ ਦੀ ਬਾਬਤ ਗੱਲ ਕਰਨ ਲਈ ਪਹੁੰਚੇ। ਸਾਡੇ ਕੀ ਘੱਟੋ ਘੱਟ ਡੇਢ ਘੰਟਾ ਸਾਡੀ ਗੱਲਬਾਤ ਹੋਈ। ਸਾਡੇ ਕੀ ਸਵਾਲ ਸੀ, ਉਹਨਾਂ ਦੇ ਕੀ ਜਵਾਬ ਸੀ ਤੇ ਫਿਰ ਕਿਵੇਂ ਦੋਹਾਂ ਫੋਰਮਾਂ ਦਾ ਫੈਸਲਾ ਬਣਿਆ, ਸੁਣਨ ਵਾਲੀ ਆ ਸਾਰਿਆਂ ਦੇ ਇਕੱਲੇ ਇਕੱਲੇ ਦੇ, ਇਤਿਹਾਸਕ ਪਲ ਸੀ ਉਹ। ਅਸੀਂ ਡੱਲੇਵਾਲ ਸਾਹਿਬ ਨੂੰ ਕਿਹਾ ਵੀ ਡੱਲੇਵਾਲ ਸਾਹਿਬ, ਜਿਹੜਾ ਤੁਸੀਂ ਇਹ ਐਲਾਨ ਕੀਤਾ ਵੀ ਜਿਹੜੀਆਂ ਇਸ ਦਿੱਲੀ ਅੰਦੋਲਨ ਭਾਗ ਦੋ ਦੀਆਂ ਮੰਗਾਂ ਨੇ, ਇਹਨਾਂ ਜਾਂ ਇਹ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਸ਼ਹਾਦਤ ਹੋਊਗੀ, ਮੈਂ ਮਰਨ ਵਰਤ ਰੱਖੂੰਗਾ। ਇਸ ਦੇ ਅਰਥ ਇਹਦਾ ਜਿਹੜੇ ਤੁਸੀਂ ਸਮਝਦੇ ਹੋ ਵੀ ਕੀ ਹੈ, ਉਹ ਕਹਿੰਦੇ ਦੱਸ ਦਿਓ ਅਰਥ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਮੰਗਾਂ ਕੋਈ ਮਾਮੂਲੀ ਮੰਗਾਂ ਨਹੀਂ, ਇਹ ਜਿਹੜੀਆਂ ਆਪਣੀਆਂ ਬਾਰਾਂ ਮੰਗਾਂ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਦੇ ਸਮੇਤ, ਇਹ ਦਿੱਲੀ ਸਰਕਾਰ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ ਉਹਨਾਂ ਨਾਲ ਜੁੜੀਆਂ ਹੋਈਆਂ ਨੇ। ਇਹ ਜਿਹੜੀਆਂ ਕੌਮਾਂਤਰੀ ਏਜੰਸੀਆਂ ਨੇ ਜਿਹੜੀ ਦਿੱਲੀ ਸਰਕਾਰ ਨੂੰ ਚਲਾਉਂਦੀਆਂ ਨੇ, ਉਹਨਾਂ ਦੀਆਂ ਨੀਤੀਆਂ ਨਾਲ ਜੁੜੀਆਂ ਹੋਈਆਂ ਨੇ। ਸਾਨੂੰ ਲੱਗਦਾ ਨਹੀਂ ਵੀ ਸਰਕਾਰ ਉਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੂੰ ਬਦਲ ਕੇ ਆਪਣੀਆਂ ਮੰਗਾਂ ਮੰਨ ਲੂਗੀ। ਅਸੀਂ ਤੁਹਾਨੂੰ, ਸਾਨੂੰ ਲੋੜ ਹੈ ਜੇ ਤੁਹਾਡੀ ਹੰਢੇ ਵਰਤੇ ਲੀਡਰਾਂ ਦੀ, ਤੁਹਾਡੇ ਵਰਗਿਆਂ ਦੀ, ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਲੋੜ ਹੈ, ਤੁਸੀਂ ਆਪਣਾ ਫੈਸਲਾ ਬਦਲ ਦਿਓ। ਅਸੀਂ ਤੁਹਾਨੂੰ ਲੋੜ ਸਮਝਦੇ ਹਾਂ ਤੁਹਾਡੀ, ਅਸੀਂ ਕੁਰਬਾਨੀ ਦੀ ਅਜੇ ਵਰਗਾ ਫੈਸਲਾ ਨਹੀਂ ਕਰਾਉਣਾ ਚਾਹੁੰਦੇ। ਤਾਂ ਉਹਨਾਂ ਨੇ ਸਾਡੀ ਗੱਲਬਾਤ ਸੁਣ ਕੇ, ਹੁਣ ਵੀ ਸੁਣ ਰਹੇ ਨੇ, ਸਾਨੂੰ ਜਵਾਬ 'ਚ ਕੀ ਕਿਹਾ? ਉਹ ਕਹਿੰਦੇ ਅਸੀਂ ਤੁਹਾਡੀ ਗੱਲ ਸੁਣ ਲਈ, ਮੈਂ ਜੋ ਫੈਸਲਾ ਕੀਤਾ, ਜਿਹੜੀਆਂ ਤੁਸੀਂ ਆਹ ਨੀਤੀਆਂ ਵਾਲੀ ਗੱਲ ਕੀਤੀ ਹੈ ਵੀ ਨੀਤੀਆਂ ਬਦਲਣ ਤੋਂ ਬਿਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਨੀਤੀਆਂ ਬਦਲਣੀਆਂ ਨਹੀਂ, ਮਰਨਾ ਪੈਣਾ, ਇਹਦਾ ਅਰਥ ਇਹ ਹੈ। ਉਹ ਕਹਿੰਦੇ ਵੀ ਮੈਂ ਸੋਚ ਕੇ ਹੀ ਫੈਸਲਾ ਕੀਤਾ। ਉਹਨਾਂ ਨੇ ਸਾਨੂੰ ਇੱਕ ਗੱਲ ਨੋਟ ਕਰਾਈ ਵੀ ਦੋ ਸਤੰਬਰ ਨੂੰ ਦੇਸ਼ ਦੀ ਸਰਵਉੱਚ ਅਦਾਲਤ ਨੇ, ਸੁਪਰੀਮ ਕੋਰਟ ਆਫ ਇੰਡੀਆ ਨੇ ਜੋ ਇੱਕੀ ਨੁਕਾਤੀ ਫੈਸਲਾ ਆਰਡਰ ਸੁਣਾਇਆ ਇਸ ਅੰਦੋਲਨ ਦੇ ਸੰਬੰਧ ਦੇ ਵਿੱਚ, ਉਹ ਸੁਣ ਲਓ, ਉਹ ਪੜ੍ਹ ਲਓ, ਉਹ ਪੜ੍ਹ ਕੇ ਹੀ ਮੈਂ ਫੈਸਲਾ ਕੀਤਾ। ਉਹ ਕਿਸੇ ਜੱਜ ਦਾ ਫੈਸਲਾ ਨਹੀਂ ਲੱਗਦਾ। ਇੱਕੀ ਨੁਕਾਤੀ, ਖਾਸ ਕਰਕੇ ਉਹਦੇ ਜਿਹੜੇ ਮਗਰਲੇ ਤਿੰਨ ਪੁਆਇੰਟ ਆ, ਉੱਨੀ, ਵੀਹ ਤੇ ਇੱਕੀ, ਉਹ ਅਮਿਤ ਸ਼ਾਹ ਦੇ ਕਿਸੇ ਗ੍ਰਹਿ ਮੰਤਰੀ ਦੇ ਆਰਡਰ ਲੱਗਦਾ ਹੈ। ਸੋ ਜੇ ਸਾਡੀ ਸਰਵਉੱਚ ਅਦਾਲਤ ਵੀ, ਸੁਪਰੀਮ ਕੋਰਟ ਆਫ ਇੰਡੀਆ ਵੀ ਕੇਂਦਰ ਸਰਕਾਰ ਦੀ ਬੋਲੀ ਬੋਲਣ ਲੱਗ ਜਾਏ, ਫਿਰ ਏਦੂੰ ਸਿਰੇ ਦਾ ਸਟੈਪ ਲਏ ਤੋਂ ਬਿਨਾਂ ਨਹੀਂ ਸਰਨਾ। ਐਕਸਟ੍ਰੀਮ ਸਟੈਪ ਹੈ, ਮੈਂ ਵੀ ਸਮਝਦਾ ਸਿਰੇ ਦਾ ਸਟੈਪ ਹੈ, ਹੁਣ ਨਹੀਂ ਸਰਨਾ। ਦੂਜਾ ਉਹਨਾਂ ਨੇ ਇਹ ਵੀ ਕਿਹਾ ਵੀ ਜਿਉਣਾ ਝੂਠ ਹੈ, ਮਰਨਾ ਸੱਚ ਹੈ। ਉਹਨਾਂ ਨੇ ਦੋ ਮਿਸਾਲਾਂ ਆਪਣੇ ਪਰਿਵਾਰ ਦੀਆਂ ਦਿੱਤੀਆਂ। ਮੇਰਾ ਭਰਾ ਹਾਰਟ ਅਟੈਕ ਹੋ ਗਏ, ਚੱਲਦਾ ਵਸਦਾ ਗੱਲਾਂ ਕਰਦਾ ਵਿਛੜ ਗਿਆ। ਮੇਰੀ ਜੀਵਨ ਸਾਥਣ, ਮੇਰੀ ਧਰਮ ਪਤਨੀ ਗੱਲਾਂ ਬਾਤਾਂ ਕਰਦੀ ਵਿਛੜ ਗਈ, ਉਹਨੂੰ ਕਿਹਨੇ ਰੋਕ ਲਿਆ? ਸੋ ਇੱਥੇ ਸਭ ਨੇ ਚਲਿਆ ਜਾਣਾ। ਜੇ ਮੇਰੀ ਸ਼ਹਾਦਤ ਦੇ ਨਾਲ ਕਰੋੜ ਲੱਖਾਂ ਜਿਹੜੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੁਕ ਜਾਂਦੀਆਂ ਨੇ, ਮੈਂ ਸਮਝੂੰਗਾ ਮੇਰੇ ਲਈ, ਮੇਰੇ ਪਰਿਵਾਰ ਲਈ ਇਹ ਸਭ ਤੋਂ ਵਡਭਾਗੀ ਗੱਲ ਹੋਊਗੀ। ਉਸ ਤੋਂ ਬਾਅਦ ਸਾਡੇ ਕੋਲੇ ਕੋਈ ਜਵਾਬ ਨਹੀਂ ਸੀ। ਅਸੀਂ ਕਿਹਾ ਠੀਕ ਹੈ, ਜਿਹੜਾ ਤੁਹਾਡਾ ਫੈਸਲਾ ਡੱਲੇਵਾਲ ਸਾਹਿਬ ਤੇਰੀ ਇਹ ਸੋਚ ਹੈ, ਅਸੀਂ ਫੋਰਮ ਵਾਲੇ ਡਟ ਕੇ ਪਹਿਰਾ ਦੇਵਾਂਗੇ, ਠੋਕ ਕੇ ਪਹਿਰਾ ਦੇਵਾਂਗੇ ਇਸ ਗੱਲ ਤੇ। ਤੇ ਉਸ ਤੋਂ ਬਾਅਦ ਫਿਰ ਸੋਲਾਂ ਨਵੰਬਰ ਨੂੰ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਦੋਨੇ ਫੋਰਮਾਂ ਨੇ ਇਹ ਐਲਾਨ ਕੀਤਾ ਵੀ ਛੱਬੀ ਨੂੰ ਮਰਨ ਵਰਤ ਤੇ ਬੈਠਿਆ ਜਾਊਗਾ। ਹੁਣ ਉਹਨਾਂ ਦੇ ਚਾਲੀ ਦਿਨ ਹੋ ਗਏ, ਉਹਨਾਂ ਨੇ ਪੁਗਾਤੀ ਆਪਦੀ ਗੱਲ। ਉਨੱਤੀ ਤਰੀਕ ਦੀ ਰਾਤ ਨੂੰ ਜਦੋਂ ਪੁਲਿਸ ਚੜ੍ਹ ਕੇ ਆ ਰਹੀ ਸੀ, ਉਹਨਾਂ ਨੇ ਸਾਨੂੰ ਕਿਹਾ ਮੈਂ ਪੁਗਾਤੀ ਗੱਲ, ਹੁਣ ਤੁਹਾਡੇ ਕਰਕੇ ਨਾ ਮੈਂ ਚੱਕਿਆ ਜਾਵਾਂ, ਜਿਹੜੇ ਕਹਿੰਦੇ ਸੀ ਠੋਕ ਕੇ ਪਹਿਰਾ ਦੇਵਾਂਗੇ ਆ ਜਾਓ। ਅਸੀਂ ਕਿਹਾ ਵੀ ਡੱਲੇਵਾਲ ਸਾਹਿਬ ਸਾਡੇ ਜਿਉਂਦੇ ਜੀ ਤੁਹਾਨੂੰ ਨਹੀਂ ਚੱਕ ਸਕਦੇ, ਪਹਿਲਾਂ ਅਸੀਂ ਮਰਾਂਗੇ ਫਿਰ ਤੁਹਾਡੇ ਕੋਲੇ ਪੁਲਿਸ ਆਊਗੀ। ਸੋ ਦੋਨਾਂ ਧਿਰਾਂ ਦੀ ਪੁੱਗ ਗਈ। ਹੁਣ ਤੱਕ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਿਆ ਵੀ ਪੁਗਾਉਣ ਵਾਲੇ ਆ, ਇਹ ਮਰਨ ਵਾਲੇ ਆ, ਇਹ ਕੁਰਬਾਨੀ ਵਾਲੀ ਲੀਡਰਸ਼ਿਪ ਆ। ਉਹਨਾਂ ਨੇ ਵੀ ਹੰਗਾਰਾ ਦੇਤਾ, ਤੀਹ ਨੂੰ ਵੀ ਦੇਤਾ, ਅੱਜ ਨੂੰ ਵੀ ਦੇਤਾ। ਤੇ ਹੁਣ ਅਸੀਂ ਚਾਹੁੰਦੇ ਆ ਸਰਕਾਰ ਪੜ੍ਹੇ ਲਿਖ ਲੈ, ਜੇ ਉਹ ਮੰਗਾਂ ਮੰਨੇ ਤੋਂ ਬਿਨਾਂ ਇਹਨਾਂ ਦਾ ਮਰਨ ਵਰਤ ਨਹੀਂ ਟੁੱਟਣਾ। ਪੰਜਾਬ ਦੇ ਲੋਕ ਆ ਗਏ ਵੀ ਮਰਨ ਵਰਤ ਵੀ, ਮੰਗਾਂ ਵੀ ਮਨਾਉਣਗੇ, ਮੋਰਚਾ ਵੀ ਫਤਿਹ ਕਰਨਾ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਬੰਦ ਕਰਾਉਣਾ। ਇਹ ਧਾਰ ਲਈ ਆਖਰੀ ਪਲ ਹੈ ਇਹ। ਸੋ ਹੁਣ ਫੈਸਲਾ ਤੁਹਾਡੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਰਜੀਤ ਸਿੰਘ ਜੀ ਫੂਲ। ਬੇਨਤੀ ਕਰਾਂ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਉਹ ਆਉਣ, ਦੋ ਕੁ ਮਿੰਟ ਦੇ ਵਿੱਚ ਆਪਣੀ ਗੱਲ ਨੂੰ ਆਪਾਂ ਸਮਾਪਤ ਕਰਕੇ ਪ੍ਰਧਾਨ ਜੀ ਨੇ ਬੋਲਣਾ, ਧਿਆਨ ਦੇ ਵਿੱਚ ਰੱਖੀਏ। ਤੇ ਇਸ ਤੋਂ ਬਾਅਦ ਸੁਖਜੀਤ ਸਿੰਘ ਜੀ ਹਰਦੋ ਝੰਡੇ ਉਹ ਸਟੇਜ ਤੇ ਆ ਜਾਣ।
ਕੋਣੇ ਕੋਣੇ ਤੋਂ ਆਏ ਜੁਝਾਰੂ ਕਿਸਾਨੋ ਅਤੇ ਨੌਜਵਾਨੋ, ਸਾਡੇ ਦੇਸ਼ ਦੀਆਂ ਮਾਈਆਂ ਭੈਣਾਂ, ਮਾਤਾ ਭਾਗੋ ਦੀਆਂ ਵਾਰਸਾਂ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਤੱਤਰ ਸਾਲ ਹੋ ਗਿਆ ਦੇਸ਼ ਦੇ ਸੰਵਿਧਾਨ ਨੂੰ ਔਰ ਵੱਖ-ਵੱਖ ਲਹਿਰਾਂ ਨਿਕਲ ਕੇ ਆਉਂਦੀਆਂ ਰਹੀਆਂ, ਪਰ ਵੱਖ-ਵੱਖ ਲੀਡਰ ਵੀ ਨਿਕਲ ਕੇ ਆਉਂਦੇ ਰਹੇ, ਪਰ ਦੇਸ਼ ਦੇ ਸਿਸਟਮ ਦਾ ਮਸਲਾ ਹੱਲ ਨਹੀਂ ਹੋਇਆ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਗੱਲ ਰੱਖੀ ਸਾਥੀਆਂ ਦੇ ਨਾਲ ਕਿ ਮੇਰੀ ਭਾਵਨਾ ਵਾ ਕਿ ਮੈਂ ਆਪਦੀ ਜ਼ਿੰਦਗੀ ਦੇਸ਼ ਦੇ ਸਿਸਟਮ ਦੇ ਲਈ ਮੈਂ ਲੇਖੇ ਲਾ ਦੇਵਾਂ। ਔਰ ਬੜਾ ਸਮਾਂ ਲੱਗਿਆ ਲੜਾਈਆਂ ਲੜਦਿਆਂ ਨੂੰ, ਚੁਤਾਲੀ ਸਾਲ ਬੀਤ ਗਿਆ, ਪਰ ਹੁਣ ਸਮਾਂ ਜਿਹੜਾ ਉਹ ਮੰਗ ਕਰਦਾ। ਔਰ ਇੱਥੋਂ ਤੱਕ ਨੀਤੀ ਬਣਾ ਲਈ ਕਿ ਜਿਹੜੀ ਜ਼ਮੀਨ ਆ ਜਾਂ ਕੋਈ ਪ੍ਰਾਪਰਟੀ ਆ, ਮੈਂ ਆਪਦੇ ਪਰਿਵਾਰ ਦੇ ਲੇਖੇ ਲਾ ਦਵਾਂ ਤੇ ਮੈਂ ਹੁਣ ਪੂਰਾ ਪਰਿਵਾਰ ਆਪਦੇ ਦੇਸ਼ ਦਾ ਜਿਹੜਾ ਆਪਦੇ ਦੇਸ਼ ਨੂੰ ਪਰਿਵਾਰ ਬਣਾਉਣਾ। ਔਰ ਮੇਰੇ ਮਨ ਦੀ ਭਾਵਨਾ ਵਾ ਕਿ ਮੇਰਾ ਦੇਸ਼ ਆ, ਮੇਰਾ ਪਰਿਵਾਰ ਆ। ਔਰ ਮੈਂ ਸੱਤ ਲੱਖ ਕਿਸਾਨ ਜਿਹੜੇ ਆ ਉਹ ਸੁਸਾਈਡ ਕਰ ਗਿਆ, ਉਹਨਾਂ ਜਾਨਾਂ ਗਵਾ ਲੀਆਂ, ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਉਹ ਅੱਗੇ ਤੋਂ ਫੇਰ ਕਿਸਾਨ ਜਿਹੜੇ ਆ ਜਾਨਾਂ ਗਵਾਉਣ, ਕਿਤੇ ਮੈਂ ਆਪਦੀ ਜ਼ਿੰਦਗੀ ਦੇਸ਼ ਦੇ ਲਈ ਢਾਲ ਬਣ ਕੇ ਲੇਖੇ ਲਾ ਦੇਵਾਂ। ਤੇ ਉਸ ਮਨ ਦੀ ਭਾਵਨਾ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰਾ ਦੋਸਤੋ ਸਵਾ ਮਹੀਨਾ ਹੋ ਗਿਆ ਵਾ ਜਿਹੜਾ ਰੋਟੀ ਛੱਡੀ ਨੂੰ, ਜਿਹੜੇ ਦੋ ਘੰਟੇ ਨਹੀਂ ਭਰਾਓ ਗੁਜ਼ਾਰਾ ਕਰ ਸਕਦੇ, ਘਰ 'ਚ ਬਵਾਲ ਆ ਜਾਂਦਾ ਜੇ ਦੋ ਘੰਟੇ ਰੋਟੀ ਨਾ ਪੱਕੇ। ਪੂਰਾ ਸਵਾ ਮਹੀਨਾ ਹੋ ਗਿਆ ਜਿਨ੍ਹਾਂ ਨੇ ਅੰਨ ਜਿਹੜਾ ਇੱਕ ਜ਼ਬਾਨ ਨੂੰ ਨਹੀਂ ਲਾਇਆ। ਪਰ ਉਹਨਾਂ ਇਹ ਵੀ ਗੱਲ ਰੱਖੀ ਕਿ ਮੇਰੇ ਮਨ ਦੀ ਭਾਵਨਾ ਕਿ ਪੂਰੇ ਪੰਜਾਬ ਨੂੰ ਕਾਲ ਦੇ ਕੇ ਵੇਖੀਏ ਕਿ ਤੀਹ ਦਸੰਬਰ ਨੂੰ ਕੋਈ ਆਪਣੇ ਹੱਕ ਦੇ ਵਿੱਚ ਆਪਣਾ ਪਰਿਵਾਰ ਖੜਦਾ, ਤੇ ਸਾਰੇ ਪੰਜਾਬ ਨੇ ਉਸ ਦੀ ਭਾਵਨਾ ਪੂਰੀ ਕੀਤੀ। ਫੇਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਗੱਲ ਰੱਖੀ ਕਿ ਇੱਕ ਵਾਰੀ ਆਪਣੇ ਦੇਸ਼ ਦੇ ਮੈਂ ਦਰਸ਼ਨ ਦਿਦਾਰੇ ਕਰ ਸਕਾਂ, ਮੇਰੀ ਭਾਵਨਾ ਵਾ ਕਿ ਮੇਰਾ ਪਰਿਵਾਰ ਆਵੇ ਔਰ ਮੈਨੂੰ ਐਨਰਜੀ ਮਿਲੇ ਕਿ ਮੈਂ ਦੇਸ਼ ਦੇ ਲਈ ਕੁਝ ਕਰ ਰਿਹਾ, ਕਿ ਮੇਰੇ ਹੱਕ ਦੇ ਵਿੱਚ ਵੀ ਇਮਤਿਹਾਨ ਆਉਂਦਾ। ਉਹ ਦੋਸਤੋ, ਤੁਸੀਂ ਵੱਡੇ ਪੱਧਰ ਤੇ ਇੱਕ ਇਮਤਿਹਾਨ ਦੇਤਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਵੱਡੇ ਪੱਧਰ ਤੇ ਤੁਸੀਂ ਭਾਵਨਾ ਪੂਰੀ ਕੀਤੀ ਆ ਔਰ ਤੁਹਾਡੀ ਭਾਵਨਾ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਪੂਰੀ ਕਰ ਰਿਹਾ ਵਾ ਔਰ ਇਹਨਾਂ ਨੂੰ ਤੁਸੀਂ ਐਨਰਜੀ ਦਿੰਦੇ ਰਹੋ ਔਰ ਤੁਹਾਡੀ ਭਾਵਨਾ ਨੂੰ ਇਹ ਐਨਰਜੀ ਦਿੰਦੇ ਰਹਿਣਗੇ। ਜਿਵੇਂ ਇਹ ਸ਼ਹੀਦਾਂ ਦਾ ਦਿਹਾੜਾ ਚੱਲ ਰਿਹਾ ਔਰ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤੇ ਭਾਈ ਨੂਰੇ ਨੂੰ ਜਦੋਂ ਸੁਨਾਹ ਪੱਤਰ ਲੈਣ ਲਈ ਸਰਹੰਦ ਭੇਜਿਆ ਕਿ ਸਰਹੰਦ ਦੇ ਵਿੱਚ ਕੀ ਹਾਲ ਹੋਇਆ, ਜਦੋਂ ਨੀਹਾਂ ਤੱਕ ਗਿਆ ਔਰ ਸ਼ਹੀਦੀਆਂ ਤੱਕ ਜਦੋਂ ਵਾਰਦਾਤਾਂ ਸੁਣਾਈ ਤੇ ਕਾਈ ਦੇ ਤੀਲੇ ਨੂੰ ਤੀਰ ਦੀ ਨੋਕ ਦੇ ਨਾਲ ਪੁੱਟ ਪੁੱਟ ਕੇ ਕਹਿਤਾ ਕਿ ਅੱਜ ਮੁਗਲ ਰਾਜ।